ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਜੋ ਕਿਛ ਠਾਕੁਰ ਕਾ ਸੋ ਸੇਵਕ ਕਾ, ਸੇਵਕ ਠਾਕੁਰ ਹੀ ਸੰਗ ਜਾਹਰ ਜੀਓ। ਜਦੋਂ ਤੱਕ ਵਿਅਕਤੀ ਰੱਬ ਕੋਲੋਂ ਕੁਝ ਮੰਗਦਾ ਹੈ, ਕੁਝ ਚਾਹੁੰਦਾ ਹੈ, ਇਸ ਤੋਂ ਤਾਂ ਇੱਕ ਹੀ ਭਾਵ ਹੈ ਕਿ ਉਹ ਹਲੇ ਖੁਦਾ ਨਾਲ ਪੂਰੀ ਤਰ੍ਹਾਂ ਨਹੀਂ ਜੁੜਿਆ, ਉਹ ਅਜੇ ਹਨੇਰੇ ਵਿੱਚ ਹੀ ਹੈ। ਕਿਉਂਕਿ ਜੋ ਇਨਸਾਨ ਰੱਬ ਨਾਲ ਅਭੇਦ ਹੋ ਜਾਂਦਾ ਹੈ, ਉਸ ਲਈ ਕਿਸੇ ਚੀਜ਼ ਨੂੰ ਮੰਗਣ ਦੀ, ਕਿਸੇ ਚੀਜ਼ ਨੂੰ ਲੱਭਣ ਦੀ, ਕਿਸੇ ਚੀਜ਼ ਨੂੰ ਚਾਹੁਣ ਦੀ ਲੋੜ ਨਹੀਂ ਰਹਿੰਦੀ, ਕਿਉਂਕਿ ਉਸ ਨੂੰ ਤਾਂ ਸਭ ਕੁਝ ਆਪ ਹੀ ਮਿਲ ਜਾਂਦਾ ਹੈ। ਐਸਾ ਮਨੁੱਖ ਦੁਨੀਆ ਕੋਲੋਂ ਆਪਣੇ ਆਪ ਨੂੰ ਲੁਕਾ ਕੇ ਨਹੀਂ ਰੱਖ ਸਕਦਾ, ਕਿਉਂਕਿ ਰੱਬ ਖੁਦ ਹੀ ਉਸ ਨੂੰ ਪ੍ਰਗਟ ਕਰ ਦਿੰਦਾ ਹੈ। ਉਸ ਦੇ ਮੁਖ ਵਿੱਚੋਂ ਨਿਕਲੇ ਹੋਏ ਅਚਨਚੇਤ ਬੋਲ ਵੀ ਸੱਚ ਹੀ ਹੋ ਜਾਂਦੇ ਹਨ। ਅਭੇਦਤਾ ਦਾ ਭਾਵ ਇੱਕੋ ਹੀ ਹੈ ਕਿ ਰੱਬ ਨਾਲ ਇੱਕ ਹੋ ਜਾਣਾ। ਜਿਸ ਤਰ੍ਹਾਂ ਸੂਰਜ ਤੇ ਕਿਰਨ ਅਭੇਦ ਹੁੰਦੇ ਹਨ, ਭਾਵ ਦੋਨਾਂ ਵਿੱਚ ਕੋਈ ਫਰਕ ਨਹੀਂ ਹੁੰਦਾ। ਸੂਰਜ ਕਿਰਨ ਹੋ ਜਾਂਦੀ ਹੈ, ਕਿਰਨ ਸੂਰਜ ਹੋ ਜਾਂਦਾ ਹੈ, ਇਹਨਾਂ ਨੂੰ ਫਿਰ ਕੋਈ ਵੱਖ ਨਹੀਂ ਕਰ ਸਕਦਾ। ਇਸੇ ਤਰ੍ਹਾਂ ਜੋ ਵਿਅਕਤੀ ਨਾਮ ਜਪ ਕੇ ਨਾਮ ਦਾ ਰੂਪ ਹੋ ਜਾਂਦਾ ਹੈ ਅਤੇ ਉਸ ਦੇ ਅੰਦਰ ਅਕਾਲ ਹੀ ਅਕਾਲ ਰਹਿ ਜਾਂਦਾ ਹੈ, ਐਸੇ ਮਨੁੱਖ ਦੀ ਦ੍ਰਿਸ਼ਟੀ ਰੱਬੀ ਹੋ ਜਾਂਦੀ ਹੈ। ਉਸ ਦੇ ਅੰਦਰ ਅਕਾਲ ਪੁਰਖ ਦੇ ਗੁਣ ਉਤਪੰਨ ਹੋ ਜਾਂਦੇ ਹਨ। ਉਸ ਦੀ ਬੋਲਚਾਲ ਮਰਿਆਦਾ ਰਹਿਤ ਅਤੇ ਉਸ ਦੇ ਕਰਮਾਂ ਵਿੱਚੋਂ ਕਰਤਾਰ ਦੀ ਝਲਕ, ਕਰਤਾਰ ਦੀ ਖੁਸ਼ਬੂ ਆਉਣ ਲੱਗ ਜਾਂਦੀ ਹੈ। ਸੰਤਾਂ ਕੋ ਮਤ ਕੋਈ ਨਿੰਦੋ, ਸੰਤ ਰਾਮ ਹੈ ਏਕੋ। ਅਤੇ ਜੋ ਸਤਿਗੁਰੂ ਨਾਲ ਇਕਮਿਕ ਹੋ ਜਾਏ, ਉਸ ਨੂੰ ਫਿਰ ਹਰੀ ਦਾ ਦੀਦਾਰ ਕਰਨਾ, ਉਸ ਦੇ ਗੁਣਾਂ ਨੂੰ ਸਰਵਣ ਕਰਨਾ ਅਤੇ ਹਰ ਪਲ ਹਰੀ ਦਾ ਹੀ ਜਸ ਗਾਉਣਾ ਚੰਗਾ ਲੱਗਦਾ ਹੈ। ਉਸ ਦੇ ਅਤੇ ਰੱਬ ਵਿੱਚ ਫਿਰ ਕੋਈ ਫਰਕ ਨਹੀਂ ਰਹਿੰਦਾ, ਜੋ ਸਤਿਗੁਰੂ ਨਾਲ ਅਭੇਦ ਹੋ ਜਾਂਦਾ ਹੈ। ਸਾਡੀ ਅੱਜ ਦੀ ਸਾਖੀ ਵੀ ਇਹੀ ਸੇਧ ਦਿੰਦੀ ਹੈ ਕਿਸ ਤਰ੍ਹਾਂ ਨਾਮਦੇਵ ਜੀ, ਜੋ ਕਿ ਰੱਬ ਨਾਲ ਅਭੇਦ ਹੋ ਚੁੱਕੇ ਸਨ, ਕਿਵੇਂ ਰੱਬ ਨੇ ਉਹਨਾਂ ਨੂੰ ਜਗਤ ਵਿੱਚ ਪ੍ਰਗਟ ਕੀਤਾ ਅਤੇ ਫਿਰ ਕਿਸ ਤਰ੍ਹਾਂ ਉਹਨਾਂ ਦੁਆਰਾ ਬੋਲੇ ਗਏ ਅਚਨਚੇਤ ਬੋਲਾਂ ਨੂੰ ਵੀ ਸੱਚ ਕੀਤਾ ਅਤੇ ਫਿਰ ਜੁਗਾ ਜੁਗੰਤਰਾਂ ਤੱਕ ਉਹਨਾਂ ਦਾ ਨਾਮ ਕਾਇਮ ਰਹਿੰਦਾ ਹੈ। ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤ ਨਾਮਦੇਵ ਜੀ ਜੋ ਕਿ ਜਮਨਾ ਦੇ ਕਿਨਾਰੇ ਸਮਾਧੀ ਵਿੱਚ ਲੀਨ ਸਨ, ਜਦੋਂ ਉਹ ਸਮਾਧੀ ਤੋਂ ਉਥਾਨ ਹੁੰਦੇ ਹਨ ਤਾਂ ਉਸ ਵੇਲੇ ਕੀ ਦੇਖਦੇ ਹਨ ਕਿ ਇੱਕ ਬੀਬੀ ਜਿਸਨੇ ਪੂਰੇ ਗਹਿਣੇ ਪਾਏ ਹੋਏ ਹਨ, ਸੰਦੂਰ ਨਾਲ ਮੰਗ ਭਰੀ ਹੋਈ ਹੈ, ਦੇਖਣ ਤੋਂ ਪ੍ਰਤੀਤ ਹੁੰਦਾ ਹੈ ਕਿ ਕੋਈ ਸੁਹਾਗਣ ਹੈ। ਇੰਨਾ ਹੀ ਦੇਖਿਆ ਨਾਮਦੇਵ ਜੀ ਨੇ ਅਤੇ ਜਦੋਂ ਉਸ ਬੀਬੀ ਨੇ ਭਗਤ ਨਾਮਦੇਵ ਜੀ ਨੂੰ ਨਮਸਕਾਰ ਕੀਤੀ ਤਾਂ ਉਸ ਦੇ ਗਹਿਣਿਆਂ ਦਾ ਖੜਾਕ ਹੋਇਆ, ਜੋ ਕਿ ਉਸਨੇ ਪੈਰਾਂ ਵਿੱਚ ਵੀ ਪਾਏ ਹੋਏ ਸਨ, ਹੱਥਾਂ ਵਿੱਚ ਵੀ ਪਾਏ ਹੋਏ ਸਨ, ਸਿਰ ਦੇ ਉੱਤੇ ਵੀ ਗੁੰਦੇ ਹੋਏ। ਉਸ ਵੇਲੇ ਨਾਮਦੇਵ ਜੀ ਦਾ ਮੁਖ ਤੋਂ ਸਹਿਜ ਸੁਭਾਅ ਹੀ ਨਿਕਲ ਜਾਂਦਾ ਹੈ, ਬੀਬੀ ਸੁਹਾਗਮਾਨ। ਇਹ ਸੁਣ ਕੇ ਬੀਬੀ ਅਚਾਨਕ ਰੋਣ ਲੱਗ ਜਾਂਦੀ ਹੈ। ਭਗਤ ਨਾਮਦੇਵ ਜੀ ਕਹਿੰਦੇ ਹਨ, ਕੀ ਗੱਲ ਹੈ ਬੇਟਾ? ਤਾਂ ਬੀਬੀ ਕਹਿਣ ਲੱਗੀ, ਮਹਾਰਾਜ ਮੇਰਾ ਸੁਹਾਗ ਤਾਂ ਉਹ ਦੇਖੋ ਅਰਥੀ ਤੇ ਪਿਆ ਹੈ, ਮੈਂ ਤਾਂ ਸਤੀ ਹੋਣ ਵਾਸਤੇ ਜਾ ਰਹੀ ਹਾਂ, ਤੁਹਾਡਾ ਬਚਨ ਹੋ ਗਿਆ ਹੈ, ਹੁਣ ਤੁਸੀਂ ਕਿਰਪਾ ਕਰੋ। ਉਸਨੇ ਆਪਣੇ ਪਤੀ ਦੀ ਅਰਥੀ ਵੀ ਉਹਨਾਂ ਦੇ ਨਜ਼ਦੀਕ ਹੀ ਲਿਆ ਕੇ ਰੱਖ ਦਿੱਤੀ। ਉਹ ਬੀਬੀ ਜਾਣਦੀ ਸੀ ਕਿ ਭਗਤ ਨਾਮਦੇਵ ਜੀ ਦੇ ਮੁਖ ਵਿੱਚੋਂ ਨਿਕਲੇ ਹੋਏ ਬਚਨ ਕਦੀ ਅਜਾਇਆ ਨਹੀਂ ਜਾਂਦੇ। ਪਰ ਦੂਸਰੇ ਪਾਸੇ ਭਗਤ ਨਾਮਦੇਵ ਜੀ ਜੋ ਕਿ ਚਿੰਤਾਤੁਰ ਹੋ ਗਏ, ਤਾਂ ਉਹਨਾਂ ਦੇ ਅੰਦਰੋਂ ਹੀ ਆਵਾਜ਼ ਆਈ, ਨਾਮਦੇਵ ਪਰੇਸ਼ਾਨ ਨਾ ਹੋ, ਜਦੋਂ ਮੇਰਾ ਪਿਆਰਾ ਪਰੇਸ਼ਾਨ ਹੁੰਦਾ ਹੈ ਮੈਨੂੰ ਵੀ ਦੁੱਖ ਪਹੁੰਚਦਾ ਹੈ। ਕੀ ਗੱਲ ਹੋਈ ਤੂੰ ਪਰੇਸ਼ਾਨ ਹੈ? ਇਹ ਤਾਂ ਮੈਂ ਤੇਰੀ ਮਹਿਮਾ ਪ੍ਰਗਟ ਕਰਨ ਵਾਸਤੇ ਤੇਰੀ ਜ਼ੁਬਾਨ ਦੇ ਉੱਤੇ ਬੈਠ ਕੇ ਮੈਂ ਆਪ ਬੋਲਿਆ ਹਾਂ। ਤੂੰ ਕਿਉਂ ਘਬਰਾਉਂਦਾ ਹੈ ਇਸ ਗੱਲ ਤੋਂ? ਕਿਉਂਕਿ ਜੇ ਮੈਂ ਪ੍ਰਗਟ ਰੂਪ ਦੇ ਅੰਦਰ ਵਸਦਾ ਹਾਂ ਤਾਂ ਮੇਰੇ ਬਾਰੇ ਸਾਰੇ ਮਹਾਪੁਰਸ਼ ਇਸ ਤਰ੍ਹਾਂ ਫਰਮਾਨ ਵੀ ਕਰਦੇ ਹਨ, ਪ੍ਰਭ ਜੀ ਬਸੈ ਸਾਧ ਕੀ ਰਸਨਾ। ਕਹਿਣ ਲੱਗੇ, ਨਾਮਦੇਵ ਤੂੰ ਘਬਰਾ ਨਾ, ਜਾ ਜਾ ਕੇ ਉਸ ਨੂੰ ਮੋਢੇ ਤੋਂ ਫੜ ਕੇ ਰਾਮ ਕਹਿ ਕੇ ਉਠਾ ਦੇ। ਅੰਦਰਲੀ ਆਵਾਜ਼ ਜਦੋਂ ਭਗਤ ਨਾਮਦੇਵ ਜੀ ਨੇ ਪ੍ਰਭੂ ਦੀ ਸੁਣੀ, ਉਹਨਾਂ ਨੇ ਜਾ ਕੇ ਮੁਰਦੇ ਦੇ ਕੰਨ ਵਿੱਚ ਜਾ ਕੇ ਰਾਮ ਕਿਹਾ ਅਤੇ ਉਸ ਨੂੰ ਕਿਹਾ, ਉੱਠ ਖੜਾ ਹੋ। ਇਹ ਸੁਣ ਕੇ ਮੁਰਦਾ ਉੱਠ ਖੜਾ ਹੋਇਆ। ਉਸ ਸੁਹਾਗਨ ਅਤੇ ਉਸਦੇ ਪਤੀ ਨੇ ਭਗਤ ਨਾਮਦੇਵ ਜੀ ਦੇ ਚਰਨਾਂ ਤੇ ਨਮਸਕਾਰ ਕੀਤੀ ਅਤੇ ਆਪਣੇ ਘਰ ਚਲੇ ਗਏ। ਸਾਰੇ ਸ਼ਹਿਰ ਵਿੱਚ ਭਗਤ ਨਾਮਦੇਵ ਜੀ ਦਾ ਰੌਲਾ ਪੈ ਗਿਆ, ਕਿਸ ਤਰ੍ਹਾਂ ਉਹਨਾਂ ਨੇ ਇੱਕ ਮਰੇ ਹੋਏ ਨੂੰ ਜਿੰਦਾ ਕੀਤਾ ਹੈ। ਇਹ ਗੱਲ ਹੌਲੀ-ਹੌਲੀ ਬਾਦਸ਼ਾਹ ਤੱਕ ਵੀ ਪਹੁੰਚੀ ਤਾਂ ਬਾਦਸ਼ਾਹ ਨੇ ਵੀ ਆਪਣੇ ਸਿਪਾਹੀਆਂ ਨੂੰ ਭੇਜ ਕੇ ਭਗਤ ਨਾਮਦੇਵ ਜੀ ਨੂੰ ਮੰਗਵਾ ਲਿਆ ਕਿ ਜੋ ਮੇਰੀ ਗਊ ਮਰੀ ਹੈ ਤੂੰ ਇਸ ਨੂੰ ਜਿਉਂਦੀ ਕਰ, ਨਹੀਂ ਤਾਂ ਮੈਂ ਤੈਨੂੰ ਮਾਰ ਦੇਵਾਂਗਾ। 7.5 ਘੜੀਆਂ ਬੀਤਣ ਤੋਂ ਬਾਅਦ ਪ੍ਰਭੂ ਜੀ ਆਏ ਅਤੇ ਆ ਕੇ ਉਹਨਾਂ ਨੇ ਗਊ ਨੂੰ ਜਿੰਦੀ ਕਰ ਦਿੱਤਾ। ਗਊ ਤਾਂ ਜਿੰਦਾ ਹੋ ਗਈ, ਪਰ ਬਾਦਸ਼ਾਹ ਬਿਮਾਰ ਹੋ ਗਿਆ। ਐਸਾ ਦਰਦ ਉੱਠਿਆ ਉਸ ਦੇ ਅੰਦਰ ਕਿ ਉਸ ਵੇਲੇ ਘਾਹ ਮੂੰਹ ਵਿੱਚ ਲੈ ਕੇ ਆਇਆ ਅਤੇ ਆ ਕੇ ਭਗਤ ਨਾਮਦੇਵ ਜੀ ਦੇ ਚਰਨੀ ਪੈ ਗਿਆ ਅਤੇ ਕਹਿਣ ਲੱਗਾ, ਮੈਨੂੰ ਵੀ ਕਾਲੀ ਗਊ ਸਮਝ ਲੈ, ਕਪਲ ਗਊ ਸਮਝ ਲੈ, ਮੈਨੂੰ ਬਖਸ਼ ਦੇ, ਮੈਂ ਮਰਦਾ ਪਿਆ ਹਾਂ। ਜਿਵੇਂ ਹੀ ਭਗਤ ਨਾਮਦੇਵ ਜੀ ਨੇ ਉਸ ਵੱਲ ਦ੍ਰਿਸ਼ਟੀ ਕੀਤੀ ਤਾਂ ਉਸ ਰਾਜੇ ਦਾ ਸਾਰਾ ਦਰਦ ਠੀਕ ਹੋ ਗਿਆ। ਰਾਜੇ ਨੇ ਭਗਤ ਨਾਮਦੇਵ ਜੀ ਨੂੰ ਹੀਰਿਆਂ ਲਾਲਾਂ ਨਾਲ ਜੜਿਆ ਹੋਇਆ ਇੱਕ ਪਲੰਘ ਭੇਟ ਕੀਤਾ ਤਾਂ ਨਾਮਦੇਵ ਜੀ ਕਹਿਣ ਲੱਗੇ, ਬਾਦਸ਼ਾਹ ਅਸੀਂ ਤਾਂ ਜੰਗਲਾਂ ਵਿੱਚ ਰਹਿਣ ਵਾਲੇ ਹਾਂ, ਅਸੀਂ ਹੀਰੇ ਜਵਾਹਰਾਤ ਕੀ ਕਰਨੇ ਹਨ? ਇਹ ਤਾਂ ਵੱਡੇ ਵੱਡੇ ਜਿਨ੍ਹਾਂ ਦੇ ਆਸ਼ਰਮ ਨੇ ਉੱਥੇ ਦੇ ਦਿਓ, ਮੈਂ ਤਾਂ ਗਰੀਬ ਝੌਂਪੜੀ 'ਚ ਰਹਿਣ ਵਾਲਾ ਹਾਂ। ਜੇਕਰ ਇਹ ਪਲੰਘ ਉਸ ਝੌਂਪੜੀ ਵਿੱਚ ਡਾ ਦਿੱਤਾ ਤਾਂ ਝੌਂਪੜੀ ਵਿੱਚ ਥਾਂ ਹੀ ਨਹੀਂ ਰਹਿਣੀ, ਇਸ ਲਈ ਅਸੀਂ ਤਾਂ ਪਰਾਲੀ ਵਿਛਾ ਕੇ ਭੁੰਜੇ ਹੀ ਸੌਂਦੇ ਹਾਂ। ਇੱਕ ਨਿੱਕੀ ਜਿਹੀ ਝੌਂਪੜੀ ਵਿੱਚ ਮੈਂ ਤੇਰੇ ਪਲੰਘ ਦੀ ਰਾਖੀ ਕਰਾਂਗਾ ਕਿ ਨਾਮ ਜਪਾਂਗਾ। ਰਾਜਾ ਕਹਿਣ ਲੱਗਾ, ਪਰ ਇਹ ਤਾਂ ਮੇਰੇ ਵੱਲੋਂ ਭੇਟਾ ਹੈ, ਮੈਂ ਇਸ ਭੇਟਾ ਨੂੰ ਮੋੜ ਨਹੀਂ ਸਕਦਾ। ਇਹ ਕਹਿ ਕੇ ਨਾਮਦੇਵ ਜੀ ਤਾਂ ਚਲੇ ਗਏ। ਤਾਂ ਰਾਜੇ ਨੇ ਆਪਣੇ ਸੇਵਾਦਾਰਾਂ ਨੂੰ ਆਦੇਸ਼ ਦਿੱਤਾ, ਇਸ ਪਲੰਘ ਨੂੰ ਭਗਤ ਨਾਮਦੇਵ ਜੀ ਪਾਸ ਲੈ ਕੇ ਜਾਓ ਅਤੇ ਭਗਤ ਜੀ ਨੂੰ ਉਸ ਉੱਪਰ ਬਿਠਾ ਕੇ ਫਿਰ ਮੈਨੂੰ ਦੱਸਣਾ। ਜਦੋਂ ਸੇਵਾਦਾਰ ਭਗਤ ਨਾਮਦੇਵ ਜੀ ਕੋਲ ਆਏ, ਉਸ ਸਮੇਂ ਭਗਤ ਨਾਮਦੇਵ ਜੀ ਜਮਨਾ ਦੇ ਕੰਢੇ ਤੇ ਸਥਿਤ ਸਨ। ਭਗਤ ਨਾਮਦੇਵ ਜੀ ਨੇ ਸੇਵਾਦਾਰਾਂ ਨੂੰ ਕਿਹਾ ਕਿ ਇਹ ਪਲੰਘ ਬਾਦਸ਼ਾਹ ਨੂੰ ਮੋੜ ਦਿਓ। ਤਾਂ ਸੇਵਾਦਾਰ ਕਹਿਣ ਲੱਗੇ ਕਿ ਬਾਦਸ਼ਾਹ ਬਹੁਤ ਡਾਢਾ ਹੈ, ਸਾਨੂੰ ਮਾਰ ਦੇਗਾ। ਤਾਂ ਭਗਤ ਨਾਮਦੇਵ ਜੀ ਨੇ ਕਿਹਾ, ਅੱਛਾ ਫਿਰ ਸਾਨੂੰ ਦੇ ਦਿਓ ਅਤੇ ਤੁਸੀਂ ਜਾਓ। ਭਗਤ ਨਾਮਦੇਵ ਜੀ ਨੇ ਉਸ ਪਲੰਘ ਨੂੰ ਜਮਨਾ ਦੇ ਵਿੱਚ ਵਗਾ ਕੇ ਮਾਰਿਆ। ਜਦੋਂ ਉਹ ਸੇਵਾਦਾਰ ਮੁੜ ਕੇ ਆਏ ਤਾਂ ਬਾਦਸ਼ਾਹ ਦੇ ਪੁੱਛਣ ਤੇ ਸੇਵਾਦਾਰਾਂ ਨੇ ਦੱਸਿਆ ਕਿ ਉਹ ਪਲੰਘ ਤਾਂ ਭਗਤ ਨਾਮਦੇਵ ਜੀ ਨੇ ਨਦੀ ਵਿੱਚ ਸੁੱਟ ਦਿੱਤਾ ਹੈ।
ਬਾਦਸ਼ਾਹ ਕਹਿਣ ਲੱਗਾ, ਇਹ ਤਾਂ ਬੜਾ ਮਾੜਾ ਕੰਮ ਕੀਤਾ ਹੈ, ਮੈਂ ਬੜੀ ਰੀਝ ਨਾਲ ਇਹ ਪਲੰਗ ਬਣਵਾਇਆ ਸੀ। ਬਾਦਸ਼ਾਹ ਦੀ ਭੇਟਾ ਸਵੀਕਾਰ ਨਾ ਹੋਣ ਕਰਕੇ ਬਾਦਸ਼ਾਹ ਡੂੰਘੇ ਵਿਚਾਰਾਂ ਵਿੱਚ ਪੈ ਗਿਆ। ਤਾਂ ਵਜ਼ੀਰ ਨੇ ਸਲਾਹ ਦਿੱਤੀ ਕਿ ਬਾਦਸ਼ਾਹ, ਆਪ ਦੂਸਰਾ ਪਲੰਗ ਆਪ ਲੈ ਕੇ ਜਾਓ ਅਤੇ ਨਾਮਦੇਵ ਜੀ ਨੂੰ ਜਾ ਕੇ ਕਹੋ ਕਿ ਉਹ ਪਲੰਗ ਰਾਜਕੁਮਾਰ ਦਾ ਸੀ ਜੋ ਕਿ ਗਲਤੀ ਨਾਲ ਆ ਗਿਆ ਹੈ। ਇਸ ਤਰ੍ਹਾਂ ਤੁਸੀਂ ਆਪਣੇ ਹੱਥੀਂ ਇੱਕ ਹੋਰ ਪਲੰਗ ਭੇਟਾ ਕਰਦੇ ਹੋ। ਰਾਜੇ ਨੇ ਇਸ ਤਰ੍ਹਾਂ ਹੀ ਕੀਤਾ। ਰਾਜਾ ਸੰਤਾਂ ਦੇ ਕੋਲ ਚੱਲ ਕੇ ਆਇਆ। ਸਾਰੇ ਹਿੰਦੁਸਤਾਨ ਦਾ ਚੱਕਰਵਰਤੀ ਬਾਦਸ਼ਾਹ ਨਮਸਕਾਰ ਕਰਦਾ ਹੈ ਸੰਤਾਂ ਨੂੰ ਅਤੇ ਕਹਿੰਦਾ ਹੈ, ਮਹਾਰਾਜ, ਰਾਜਕੁਮਾਰ ਦਾ ਪਲੰਗ ਗਲਤੀ ਨਾਲ ਆ ਗਿਆ ਹੈ, ਮੈਂ ਦੂਜਾ ਪਲੰਗ ਹੁਕਮ ਦੇ ਦਿੱਤਾ ਹੈ, ਤੁਹਾਡੇ ਲਈ ਦੂਜਾ ਪਲੰਗ ਹੁਣੇ ਆ ਜਾਵੇਗਾ। ਮੈਨੂੰ ਮੇਰਾ ਪਹਿਲਾ ਪਲੰਗ ਮੋੜ ਦਿਓ। ਜਿੱਥੇ ਵੀ ਤੁਸੀਂ ਉਹ ਪਲੰਗ ਰੱਖਿਆ ਹੈ ਹੁਕਮ ਕਰੋ, ਸੇਵਾਦਾਰ ਉਸ ਨੂੰ ਚੁੱਕ ਕੇ ਲੈ ਜਾਣਗੇ। ਤਾਂ ਨਾਮਦੇਵ ਜੀ ਕਹਿਣ ਲੱਗੇ, ਉਹ ਤਾਂ ਤੂੰ ਮੈਨੂੰ ਦੇ ਦਿੱਤਾ ਸੀ, ਦਿੱਤੀ ਹੋਈ ਚੀਜ਼ ਮੋੜੀ ਦੀ ਨਹੀਂ। ਜਦੋਂ ਰਾਜੇ ਦੀ ਬੇਨਤੀ ਸੁਣ ਕੇ ਭਗਤ ਨਾਮਦੇਵ ਜੀ ਨੇ ਜਮਨਾ ਨੂੰ ਆਦੇਸ਼ ਕੀਤਾ, ਜਮਨਾ, ਬਾਦਸ਼ਾਹ ਦਾ ਪਲੰਗ ਵਾਪਸ ਕਰ ਦੇ। ਉਸ ਸਮੇਂ ਜਮਨਾ ਦੀ ਇੱਕ ਛਾਲ ਐਸੀ ਆਈ ਜਿਸ ਵਿੱਚ ਉਹ ਇੱਕ ਪਲੰਗ ਹੀ ਨਹੀਂ, ਉਸ ਵਰਗੇ 72 ਹੋਰ ਪਲੰਗ ਬਾਹਰ ਨਿਕਲ ਆਏ। ਭਗਤ ਨਾਮਦੇਵ ਜੀ ਕਹਿਣ ਲੱਗੇ, ਲੈ ਰਾਜਨ, ਪਛਾਣ ਲੈ, ਇਹਨਾਂ ਵਿੱਚੋਂ ਤੇਰੇ ਵਾਲਾ ਪਲੰਗ ਕਿਹੜਾ ਹੈ? ਬਾਦਸ਼ਾਹ ਬੜਾ ਹੈਰਾਨ ਹੋਇਆ, ਕਹਿਣ ਲੱਗਾ, ਇਹ ਤਾਂ ਸਾਰੇ ਇੱਕੋ ਜਿਹੇ ਹੀ ਹਨ, ਮੈਂ ਤਾਂ ਇੱਕ ਪਲੰਗ ਦਿੱਤਾ ਸੀ ਅਤੇ ਸੋਚ ਰਿਹਾ ਸੀ ਕਿ ਮੈਂ ਬੜੀ ਵੱਡੀ ਭੇਟਾ ਕੀਤੀ ਹੈ, ਇਸ ਨਾਲ ਭਗਤ ਜੀ ਖੁਸ਼ ਹੋ ਜਾਣਗੇ, ਪਰ ਇੱਥੇ ਤਾਂ ਪਲੰਗ ਹੀ ਪਲੰਗ ਪਏ ਨੇ। ਭਗਤ ਨਾਮਦੇਵ ਜੀ ਨੇ ਉਸ ਨੂੰ ਪਲੰਗ ਦੇ ਕੇ ਕਿਹਾ, ਇਹ ਵੀ ਲੈ ਜਾ, ਇਹ ਵੀ ਲੈ ਜਾ, ਇਸ ਤਰ੍ਹਾਂ ਦੇ 10 ਹੋਰ ਲੈ ਜਾ। ਨਾਲ ਇਹ ਵੀ ਕਿਹਾ, ਤੂੰ ਹੁਣੇ ਹੀ ਮੰਗ ਲਿਆ ਹੈ, ਇਸ ਲਈ ਤੇਰਾ ਦਾਨ ਤੈਨੂੰ 10 ਗੁਣਾ ਹੋ ਕੇ ਵੱਧ ਮਿਲਿਆ ਹੈ। ਸਾਨੂੰ ਦਿੱਤੇ ਹੋਏ ਦਾਨ ਦਾ ਫਲ ਤੈਨੂੰ ਦਰਗਾਹ ਵਿੱਚ 72 ਗੁਣਾ ਹੋ ਕੇ ਵੱਧ ਮਿਲਣਾ ਸੀ, ਤੂੰ ਹੁਣੇ ਹੀ ਮੰਗ ਲਿਆ, ਇਸ ਲਈ ਤੈਨੂੰ 10 ਗੁਣਾ ਹੋਰ ਫਲ ਮਿਲ ਲੱਗਾ ਹੈ। ਉਹ ਬਾਦਸ਼ਾਹ ਭਗਤ ਜੀ ਦੇ ਚਰਨਾਂ ਤੇ ਡਿੱਗ ਪਿਆ ਅਤੇ ਨਮਸਕਾਰ ਕੀਤੀ। ਇਸ ਸਾਖੀ ਤੋਂ ਆਪਣੇ ਲਈ ਵੀ ਸੇਧ ਲੈਣੀ ਹੈ। ਜੋ ਵੀ ਸ਼ਰਧਾ ਦੇ ਨਾਲ ਆਪਣੀ ਕਮਾਈ ਦਾ 10ਵਾਂ ਹਿੱਸਾ ਵੀ ਕੱਢਦਾ ਹੈ, ਨਿਮਰਤਾ ਦੇ ਨਾਲ ਸਤਸੰਗ ਵਿੱਚ ਬਹਿ ਕੇ ਸਤਸੰਗ ਸੁਣਦਾ ਹੈ, ਉਸ ਨੂੰ ਸੁਣ ਕੇ ਮੰਨਦਾ ਵੀ ਹੈ ਅਤੇ ਮੰਨ ਕੇ ਕਮਾਉਂਦਾ ਵੀ ਹੈ, ਤਾਂ ਉਸ ਦਾ ਕਈ ਗੁਣਾ ਵੱਧ ਫਲ ਦਰਗਾਹ ਵਿੱਚ ਮਿਲਦਾ ਹੈ। ਉਸ ਵਿਅਕਤੀ ਨੂੰ ਕਰੋੜਾਂ ਯੁੱਗਾਂ ਦਾ ਫਲ ਸਹਿਜ ਸੁਭਾਅ ਹੀ ਪ੍ਰਾਪਤ ਹੋ ਜਾਂਦਾ ਹੈ। ਮੰਗਣਾ, ਕੋਸ਼ਿਸ਼ਾਂ ਕਰਨੀਆਂ, ਬੇਨਤੀਆਂ ਤੇ ਅਰਦਾਸਾਂ ਉਦੋਂ ਤੱਕ ਹੀ ਹੁੰਦੀਆਂ ਹਨ ਜਦੋਂ ਤੱਕ ਮੰਗਣ ਵਾਲਾ ਜਿਸ ਤੋਂ ਮੰਗਦਾ ਹੋਵੇ ਉਸ ਤੋਂ ਵੱਖ ਹੁੰਦਾ ਹੈ, ਦੂਰ ਹੁੰਦਾ ਹੈ, ਉਸ ਦੇ ਅਤੇ ਆਪਣੇ ਰਿਸ਼ਤੇ ਤੋਂ ਅਣਜਾਣ ਹੁੰਦਾ ਹੈ। ਜਦੋਂ ਮੰਗਣ ਵਾਲੇ ਨੂੰ ਆਪਣੇ ਅਤੇ ਆਪਣੇ ਪਿਤਾ ਦੇ ਕਰਤਾਰ ਦੇ ਅਟੁੱਟ ਅਤੇ ਅਟਲ ਰਿਸ਼ਤੇ ਦਾ ਗਿਆਨ ਹੋ ਜਾਂਦਾ ਹੈ, ਫਿਰ ਉਸ ਦਾ ਮੰਗਣਾ, ਕੋਸ਼ਿਸ਼ਾਂ ਕਰਨੀਆਂ, ਜੱਦੋ-ਜਹਿਦ ਕਰਨੀ ਉਹ ਛੱਡ ਦਿੰਦਾ ਹੈ। ਇਸੇ ਤਰ੍ਹਾਂ ਜੋ ਸਤਸੰਗ ਕਰਦੇ ਹਨ, ਸਤਸੰਗ ਸੁਣ ਕੇ ਨਾਮ ਨੂੰ ਹਿਰਦੇ ਵਿੱਚ ਵਸਾਉਂਦੇ ਹਨ, ਨਾਮ ਦੀ ਕਮਾਈ ਕਰਦੇ ਹਨ ਅਤੇ ਸਤਿਗੁਰੂ ਨਾਲ ਅਭੇਦ ਅਵਸਥਾ ਨੂੰ ਪ੍ਰਾਪਤ ਕਰਦੇ ਹਨ, ਉਹਨਾਂ ਦੀਆਂ ਅਰਦਾਸਾਂ ਪੂਰੀਆਂ ਹੁੰਦਿਆਂ ਦੇਰ ਨਹੀਂ ਲੱਗਦੀ। ਉਹਨਾਂ ਦੀ ਹਰ ਚਾਹਨਾ ਅਤੇ ਚਾਹਨਾ ਦੀ ਪੂਰਤੀ ਇੱਕੋ ਤਸਵੀਰ ਦੇ ਦੋ ਪਾਸੇ ਹੁੰਦੇ ਹਨ। ਜੀਵਨ ਵਿੱਚ ਉਹਨਾਂ ਦਾ ਆਣਾ ਸਫਲ ਹੋ ਜਾਂਦਾ ਹੈ। ਜੋ ਮਾਗੋ ਸੋਈ ਸੋਈ ਪਾਵੋ, ਆਪਣੇ ਖਸਮ ਭਰੋਸਾ, ਕਹੋ ਨਾਨਕ ਗੁਰੂ ਪੂਰਾ ਭੇਟਿਓ, ਮਿਟਿਓ ਸਗਲ ਅੰਦੇਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।